ਅੱਜ ਬਣਾਉਣ ਲੱਗੇ ਆ ਘਰ ਬੱਚਿਆਂ ਦੇ ਖੇਡਣ ਲਈ। ਲਓ ਵੀ ਮਿੱਤਰੋ, ਆ ਜਾਓ, ਲਿਆਓ ਬਣਾਈਏ ਘਰ। ਬਾਹਰ ਰੱਖ ਲੈਣਾ ਹੁਣ। ਲਿਆ ਰੋੜੇ ਜਿਹੇ ਆ ਪੱਥਰ ਇੰਨੇ ਦਾ ਪਿਆ ਮੈਨੂੰ ਲੱਭਦੇ ਨਹੀਂ ਹੁਣ। ਲਿਆ ਲੱਭ ਲਿਆ। ਇੱਥੇ ਢੇਰੀ ਕਰ ਅੱਧੇ ਤਿਆਰ ਹੋ ਗਿਆ।
ਵਧੀਆ ਵਧੀਆ। ਇੱਥੇ ਲਾ ਦੇ।
ਕਿਵੇਂ ਲੱਗਿਆ?
ਵਧੀਆ।
ਹਾਲੇ ਮਿਹਨਤ ਆਪਣੇ ਹੋਰ ਆਉਣੀ ਆ, ਲੱਗਣਾ ਹਾਲੇ ਟਾਈਮ। ਫਾਈਨਲੀ ਛੱਤ ਪੈ ਚੁੱਕੀ ਆ ਘਰ ਦੀ, ਆਹ ਦੇਖ ਸਕਦੇ ਹੋ ਤੁਸੀਂ ਬੱਚਿਆਂ ਦੀ ਮਿਹਨਤ ਨਾਲ। ਤੇ ਸਾਈਡਾਂ ਰਹਿ ਗਈਆਂ ਮੈਨੂੰ, ਫਿਰ ਸਾਈਡਾਂ ਦਾ ਹੁਣ ਕਿਵੇਂ ਕਰੀਏ?
ਲੱਕੜੀ ਲਾ।
ਤੂੰ ਤੂੰ ਤੇ ਤੂੰ ਤੇ ਨਾ
ਛੱਤ ਕਿਵੇਂ ਲੱਗੀ ਤੈਨੂੰ
ਵਧੀਆ।
ਦੇ ਅਸੀਂ।
ਵਾਲੀ ਛੱਤ ਵਾ।
ਐਜ਼ਮੀਨ? ਕਿਵੇਂ ਲੱਗੀ? ਪਤਾ ਆ ਛੋਟੀ ਸੀ ਇਹਦੇ ਤੋਂ, ਇਹਨੂੰ ਚੱਕ ਕੇ ਦਿਖਾ ਹੋਈ ਆ, ਮੇਰੇ ਤੋਂ ਦੇਖਦੀ ਨਹੀਂ ਪਈ ਸੀ ਛੱਤ ਇਹਨੂੰ ਘਰ ਦੀ। ਕਿਵੇਂ ਲੱਗੀ ਐਜ਼ਮੀਨ?
ਬਲੀਆ।
ਪੂਰੀ ਵਧੀਆ ਜੀ। ਫਾਈਨਲੀ ਲੁੱਕ ਸਾਡੇ ਘਰ ਦੀ ਦੇਖ ਲਓ ਜਿਹੜਾ ਤਿਆਰ ਕੀਤਾ ਸੀ। ਯਾਰਾਂ ਦੀ ਕੁੱਲੀ, ਯਾਰਾਂ ਦੀ ਕੁੱਲੀ ਆਹ ਪਾਤੀ ਕੁੱਲੀ ਘਰੋਂ ਕੱਢਦੇ ਜਵਾਕ ਭਾਈ। ਤੀਜਾ ਅੰਦਰ ਗਿਆ ਵਾ, ਘੂਰਤਾ ਐਲਤਾ ਬਲੀਆਂ ਕਰਦਾ ਵਾ।
ਆਹ ਫਾਈਨਲ ਲੁੱਕ ਆ।
ਕੁਰਸੀ ਨਾ ਰੱਖ ਦੇ ਕੋਈ।
ਪੁੱਛਦੇ ਇਹਨਾਂ ਨੂੰ ਜਾ ਕੇ, ਨਵੇਂ ਘਰ ਦੇ ਵਿੱਚ ਆ ਕੇ ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ? ਹਾਂਜੀ,
ਬੜੀਆ।
ਕਿਵੇਂ ਦਾ ਫੀਲ ਹੋ ਰਿਹਾ?
ਵਧੀਆ। ਬੜੀਆ।
ਹੁਣ ਕੱਲ੍ਹ ਨੂੰ ਇੱਥੇ ਆਪਾਂ ਕੀ ਲਿਆਉਣਾ? ਸੋਫੇ, ਸ਼ਾਪਿੰਗ ਕੀ ਕਰਨੀ ਪੈਣੀ, ਸੋਫੇ ਵੀ ਲਿਆਉਣੇ ਪੈਣੇ, ਬੈੱਡ ਵੀ, ਤੇ ਹੋਰ ਲਾਈਟ ਦਾ ਵੀ ਇੰਤਜ਼ਾਮ ਕਰਨਾ ਪੈਣਾ।
ਲੈ ਇੱਥੇ ਲੈ ਤੇ ਇੱਥੇ ਲਾ ਦਿਆ ਤਰਾ ਦੇ।
ਠੀਕ ਆ ਜੀ।
ਇੱਥੇ ਮੁੱਦਾ ਲਾ ਦਿਆ ਤਰਾ ਦੇ।
ਅੱਛਾ ਜੀ।
ਫਿਰ ਫਿਰ ਇੱਥੇ
ਉਹ ਟੁੱਟ ਗਈ ਉਧਰ ਭਾਬੀ, ਤਾਂ ਕੱਦੀ ਟੁੱਟ ਗਈ।
ਇੱਥੇ ਇੱਥੇ ਬਾਥਰੂਮ ਬਣਾ ਦਾ, ਇੱਥੇ ਟੱਟੀ, ਇੱਥੇ ਪਤਾ ਇੱਥੇ ਗੈਸ, ਇੱਥੇ ਗੈਸ, ਇੱਥੇ ਸੇਫਟੀ
ਇੱਕ ਪਾਸੇ ਬਾਥਰੂਮ, ਇੱਕ ਪਾਸੇ ਟੱਟੀ ਖਾਨਾ ਬਣਾਉਣਾ ਕਹਿੰਦੀ।
ਇੱਥੇ ਇੱਥੇ ਪਤਾ ਆ ਭਾਂਡੇ ਇੱਥੇ
ਓਕੇ, ਲੈ ਵੀ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਦਾ ਬਣਿਆ।
ਲੈ ਤੇ ਮਿਲਾ ਦੀ। ਨਾਲੇ ਨਾਲੇ ਇੱਥੇ ਨਾਲੇ ਇੱਥੇ ਲੈ ਤੇ ਨਾਲੇ ਇੱਥੇ ਲੈ ਤੇ ਨਾਲੇ ਇੱਥੇ ਲੈ ਤੇ ਮਿਲਾ ਦੀ।
ਅਸੀਂ ਬਹੁਤ ਔਖਾ ਬਣਾਇਆ ਇਕੱਠੇ ਹੋ ਕੇ, ਸਾਰਾ ਕੁਝ ਬਣਾਵਾਂਗੇ ਸਾਰਾ ਕੁਝ। ਹੁਣ ਤੁਸੀਂ ਖੁਸ਼ ਹੋ? ਨਵਾਂ ਘਰ ਪੈ ਗਿਆ। ਹੁਣ ਜੇ ਆਪਾਂ ਨੂੰ ਘਰਦਿਆਂ ਨੇ ਕੱਢ ਵੀ ਦਿੱਤਾ, ਆਪਣੇ ਕੋਲੇ ਸਿਰ ਢੱਕਣ ਨੂੰ ਟਿਕਾਣਾ ਹੈਗਾ ਬੱਚਿਓ।
ਅਮੇਜ਼ਿੰਗ। ਸੂਸੂ ਸਾਸਾ ਫੁੱਲ ਚਲਾ ਚਲਾ ਪੀਸਾ ਇੱਥੇ ਇੱਥੇ
ਠੀਕ ਆ ਪੁੱਤ? ਕਿੱਥੇ? ਉੱਥੇ ਰੱਖ ਲੂਗਾ, ਵੀਡੀਓ ਕਿਵੇਂ ਬਣੂਗੀ? ਕਹਿੰਦੀ ਪਿੱਛੇ ਰੱਖ ਲਾ ਫੋਨ ਚਾਚਾ।
ਫੇਰ ਤੰਦੀ ਲੱਗੀ ਜਾਂਦੀ ਹੈ ਤੰਦ ਤੰਦ।
ਹਾਂ ਫਿਰ ਹੈਂ, ਆ ਜਾ ਆ ਜਾ ਆ ਜਾ, ਜਲਦੀ ਘਰ ਰਹਿ ਗਿਆ। ਆ ਜਾ ਆ ਜਾ ਆ ਜਾ ਆ ਜਾ, ਵਿੱਚ ਤੈਨੂੰ ਵੀ ਪੁੱਛਣਾ ਕਿਵੇਂ ਦਾ ਬਣਿਆ। ਜਲਦੀ ਵਿੱਚ ਨਾ ਵੱਜੀ, ਤੂੰ ਤਾਂ ਲਿਬੜਿਆ ਫਿਰਦਾ ਪੂਰਾ ਸਾਲਿਆ ਮਿੱਟੀ ਨਾਲ। ਆ ਜਾ, ਗੱਲਾਂ ਗੁੱਲਾਂ ਜੀ ਸਾਰੀਆਂ ਲਿਬੜੀ ਫਿਰਦਾ। ਹਾਂ ਫਿਰ ਗਿਆ ਵੀ ਕਿਵੇਂ ਲੱਗਿਆ ਘਰ ਨਵਾਂ?
ਬੜੀਆ, ਤੂੰ ਤਾਂ ਬੜੀਆ ਵਧੀਆ।
ਹੁਣ ਫਿਰ ਆਪਾਂ ਕੱਲ੍ਹ ਤੋਂ ਇੱਥੇ ਹੀ ਰਹਿਣਾ, ਜੇ ਘਰਦਿਆਂ ਨੇ ਆਪਾਂ ਨੂੰ ਕੱਢਤਾ ਆਪਾਂ ਇੱਥੇ ਰਹਿਣ ਲੱਗ ਜਾਣਾ। ਮੈਂ ਬਹੁਤ ਔਖਾ ਬਣਾਇਆ ਮਿੱਤਰ।
ਦੇ ਤਾਂ ਦੇ ਤਾਂ ਸਿਕੇਲ ਮੈਂ ਜ਼ਾਲਾ।
Please share, like, comment, follow ਜ਼ਰੂਰ ਕਰ ਦਿਓ। ਹਾਂਜੀ ਮਿੱਤਰੋ, ਰਾਮ ਰਾਮ ਸਭੇ ਬਾਈਆਂ ਤੇ। ਚਲੋ।